ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੋ ਗਿਆ 11:45 ਦਾ, ਆਪਾਂ ਹੁਣ ਵਲੌਗ ਦੀ ਸਟਾਰਟਿੰਗ ਕੀਤੀ ਹੈ। ਕੁਝ ਕਲਿੱਪਸ ਜਿਹੜੀਆਂ ਲਈਆਂ ਸੀਗੀਆਂ ਹੋਲੀ ਵਾਲੀਆਂ ਬੱਚਿਆਂ ਨੇ, ਉਹ ਦੂਜੇ ਦੂਜੇ ਫੋਨ 'ਚ ਲਈਆਂ ਸੀ। ਤੇ ਹੁਣ ਆਪਾਂ ਚੱਲੇ ਆਂ ਵਿਆਹ ਤੇ। ਇੱਕ ਵਾਰੀ ਮੈਂ ਰੈਡੀ ਹੋਣ ਜਾਂਦੀ ਆ, ਆਪਣੇ ਵਾਲ ਵਗੈਰਾ ਵੀ ਸਟ੍ਰੇਟ ਕਰਾਉਣੇ ਆ। ਤੇ ਕਿਉਂਕਿ ਸਾਨੂੰ ਆਏਂ ਆ ਵੀ ਅਸੀਂ 2:30 ਵਜੇ ਨੂੰ ਆਪਾਂ ਜਾ ਵੜੀਏ, ਜਿਵੇਂ ਕਿ ਆਪਾਂ ਪਹਿਲਾਂ ਵਾਲੇ ਵਲੌਗ 'ਚ ਦੱਸਿਆ ਸੀਗਾ ਹਨਾ, ਨਹੀਂ ਪਹੁੰਚਿਆ ਗਿਆ। ਤੇ ਫਿਰ ਹੁਣ ਮੈਨੂੰ ਆਏਂ ਆ ਵੀ ਚੱਲ ਆਪਾਂ ਜਲਦੀ ਜਲਦੀ ਜਾ ਵੜੀਏ, ਕਿਉਂਕਿ ਘੰਟਾ ਡੇਢ ਘੰਟਾ ਤਾਂ ਆਪਾਂ ਨੂੰ, ਮੈਨੂੰ ਡੇਢ ਘੰਟਾ ਆਰਾਮਦਾਰੀ ਨਾਲ ਲੱਗ ਜਾਣਾ, ਕਿਉਂਕਿ ਵਾਲ ਮੇਰੇ ਹੈਵੀ ਤੇ ਲੈਂਥ ਇਹਨਾਂ ਦੀ ਜ਼ਿਆਦਾ ਹੋਣ ਕਰਕੇ ਤੇ ਫਿਰ ਸਟ੍ਰੇਟ ਕਰਨ ਤੇ ਟਾਈਮ ਲੱਗਦਾ। ਤੇ ਹੁਣ ਇੱਕ ਵਾਰੀ ਆਪਾਂ ਆਪਣਾ ਆਹ ਵਾਲਾ ਸੂਟ ਹੀ ਹੈ ਜਿਹੜਾ ਵੀਅਰ ਕੀਤਾ ਗਾ, ਤੇ ਸ਼ਾਮ ਨੂੰ ਫਿਰ ਆਪਾਂ ਚੇਂਜ ਕਰ ਲਾਂਗੇ। ਜਿਹੜਾ ਵਰਕ ਵਾਲਾ ਮੈਂ ਪਹਿਲਾਂ ਵੀ ਪਾਇਆ ਹੋਇਆ, ਇੱਕ ਵਾਰੀ ਇਹ ਸੂਟ ਹੀ ਆਪਾਂ ਪਾ ਕੇ ਜਾਵਾਂਗੇ ਤੇ ਦੂਜਾ ਸੂਟ ਆਪਾਂ ਪਾਵਾਂਗੇ ਸ਼ਾਮ ਨੂੰ ਜਾਗੋ ਵੇਲੇ। ਤੇ ਲੱਗੇ ਹੋਏ ਰੰਗ ਤੇ ਬਸ ਇਹਨਾਂ ਨੂੰ ਕਹਿਣੀ ਆ, ਬੱਚੇ ਬੈਠੇ ਆ ਹੋਰ ਉੱਥੇ ਬਾਹਰ ਹੋਲੀ ਨਾਲ ਭੂਤਾਂ ਬਣੀਆਂ ਹੋਈਆਂ ਗੀਆਂ। ਚਲੋ ਜੀ, ਕਿਹੜਾ ਪਹਿਲਾਂ
ਸਿਰਾ ਬਣਦੀ ਹੁੰਦੀ ਨਾ ਗੱਲ, ਸਿਰਾ ਬਸ ਆ ਰਹੀ ਪੈਪ, ਇੱਕ ਮਿੰਟ।
ਗੱਲ ਤਾਂ ਸਿਰਾ ਬਣ ਗਈ।
ਮਿੰਟ 5 ਖੜ ਜਾ ਬਸ।
ਬਸ ਫਿਰ ਤੁਸੀਂ ਮੇਰੇ ਆਉਂਦੇ ਨੂੰ ਪੱਠੇ ਪੁੱਠੇ ਪਾ ਦਿਓ।
ਪਾ ਦੂੰਗਾ, ਹਾਂ, ਮੈਂ ਨਹਾ ਲੂੰਗਾ।
ਫਿਰ ਆਪਾਂ ਟਾਈਮ ਨਾਲ ਚੱਲਾਂਗੇ।
ਮੈਂ ਨਿੱਕੀ ਜਿਹੀ ਗੱਡੀ ਕੱਢ ਲੂੰਗਾ।
ਟਿੱਡੇ ਦੀ ਵੀ ਲੱਗ ਗਿਆ ਰੰਗ। ਅੱਜ ਅਸੀਂ ਨਹੀਂ, ਬਿਲਕੁਲ ਵੀ ਨਹੀਂ ਰੰਗ ਲਾਇਆ, ਬਸ ਸਿਰਫ ਓਨਲੀ।
ਮੇਰੇ ਅੱਡੀਆਂ ਹੀ ਲਾ ਦੂੰਗਾ ਖੜੀ ਦੇ ਤਾਂ।
ਅੱਛਾ, ਐਂ ਤਾਂ ਹੱਥ ਤੇ ਲਾਇਆ ਸੀ, ਹੁਣ ਤਾਂ ਚਲੋ ਲਹਿ ਗਿਆ। ਤੇ ਉਹ ਉੱਤੇ ਖੇਡੀਆਂ ਨੇ ਉਹਨਾਂ ਦੀ ਹੋਲੀ ਵਾਲੀਆਂ ਕਲਿੱਪਸ ਆਪਾਂ ਇਸ ਤੋਂ ਬਾਅਦ ਪਾਵਾਂਗੇ। ਚੱਲੀਏ, ਬਸ ਆਹੀ ਰਹਿ ਗਿਆ। ਬਸ ਠੀਕ ਹੈ, ਮੈਂ ਆਪਦਾ ਸਮਾਨ ਵਗੈਰਾ ਦੇਖ ਲਾਂ ਮਾੜਾ ਮੋਟਾ ਕਰਦਾ ਪੈਕ। ਹੈਲੋ, ਹੈਲੋ, ਹੈਲੋ। ਬਸ ਤੁਸੀਂ ਖੇਡ ਵੀ ਹਟੇ ਤੁਸੀਂ?
ਬਹੁਤ ਟਾਈਮ, 2 ਘੰਟਾ ਹੋ ਗਿਆ ਹੁੰਦਾ ਖੇਡੀ ਜਾਂਦੇ ਨੂੰ।
ਉਹ ਤਾਂ ਤੜਕੇ ਦੀਆਂ ਲੱਗੀਆਂ ਹੋਈਆਂ। ਅਸੀਂ ਨਹੀਂ ਖੇਡੇ ਅੱਜ ਵਿਆਹ ਕਰਕੇ। ਫਿਰ ਕਲਰ ਨਹੀਂ ਲਹਿਣਾ, ਉਹ ਦੇਖੋ ਤੇਰੇ ਤਾਂ ਆਪ ਨਹੀਂ ਲਿਆ ਮੂੰਹ ਤੋਂ।
ਮੇਰੇ ਲਿਆ ਨਹੀਂ, ਉਹ ਰੈੱਡ ਕਲਰ ਪੱਕਾ ਸੀ ਨਾ ਥੋੜਾ ਜਿਹਾ ਉਹ।
ਉਹ ਵੀ ਹੋਲੀ ਖੇਡਣ ਦੀਆਂ ਮਾਰੀਆਂ ਨੇ ਵਿਆਹ ਛੱਡਿਆ ਉਹਨਾਂ ਨੇ। ਕਿਵੇਂ ਆ?
ਵਿਆਹ ਤਾਂ ਹੋਰ ਵੀ ਬਹੁਤ ਆ ਜਾਣਗੇ, ਪਰ ਹੋਲੀ ਤੇ ਕਰੀ ਆਊਗੀ।
ਨਹੀਂ, ਵਿਆਹ ਨਹੀਂ, ਫਿਰ ਰੰਗ ਨਹੀਂ ਨਾ ਲਹਿੰਦਾਗਾ, ਫੇਸ ਤੋਂ ਭੈੜੇ ਲੱਗਾਂਗੇ। ਹਾਂਜੀ।
ਆ ਕੱਪੜੇ ਲਾਹ ਦੇ, ਕਣੀਆਂ ਆਈ ਜਾਂਦੀਆਂ, ਸੁੱਕ ਗਏ ਹੋਣਗੇ।
ਇੱਕ ਮੀਂਹ ਨੇ ਬਈ ਰੱਬਾ ਮੀਂਹ ਨਾ ਪਾਈਂ। ਵਿਆਹ ਨਾ ਵਿਚਾਰਿਆਂ ਦੇ ਇੰਨੇ ਦਿਨਾਂ ਦੇ ਲੱਗੇ ਹੋਏ ਆ ਹਨਾ, ਤੇ ਫਸਲਾਂ ਲਈ ਵੀ ਨਹੀਂ ਸਹੀ ਤੇ ਵਿਆਹ ਲਈ ਵੀ ਨਹੀਂ ਸਹੀ। ਰੱਬਾ ਐਂ ਟਾਲ ਮਟੋਲ ਕਰਕੇ ਲੈ ਜਾ, ਕਿਸੇ ਪਾਸੇ ਮੀਂਹ ਨਾ ਪਾਈਂ। ਲੋ ਜੀ, ਆਪਾਂ ਹੋ ਗਏ ਰੈਡੀ, ਹੁਣ ਚੱਲਦੇ ਆ। ਟਾਈਮ ਹੋ ਗਿਆ 2 ਦਾ। ਆਪਾਂ ਆਏ ਹੋਏ ਹਾਂ, 12 ਵਜੇ ਆ ਗਈ ਸੀ ਮੈਂ, 12 ਵਜੇ ਦੀ ਆਈ ਹੋਈ ਹਾਂ। ਅੱਜ ਆਪਾਂ ਆਪਦਾ ਹੇਅਰ ਸਟਾਈਲ ਆ ਜਿਹੜਾ ਚੇਂਜ ਕਰ ਲਿਆ।
ਕੀ ਕਿਹਾ ਸੀ ਦੀਦੀ ਤੁਸੀਂ? ਮੈਂ ਤਾਂ ਭੁੱਲ ਜਾਣੀ। ਕੀ ਆਹ ਕਹਿਣੀ ਹੈ ਮੈਂ ਹੇਅਰ ਦਾ ਕ੍ਰਿੰਪਿੰਗ ਕੀ ਕਹਿੰਦੇ ਸੀ? ਕ੍ਰੀਪਿੰਗ। ਮੈਂ ਤਾਂ ਬੋਲਣਾ ਵੀ ਨਹੀਂ ਆਉਂਦਾ। ਪਹਿਲੀ ਵਾਰ ਕਰਾਈ ਹੈ, ਨਹੀਂ ਤੇ ਮੈਂ ਫਰੈਂਚ ਕਰਾਉਣੀ ਨਹੀਂ। ਮੈਂ ਫਰੈਂਚ ਆਪਾਂ ਕਰਾਵਾਂਗੇ ਮੈਰਿਜ ਵਾਲੇ ਦਿਨ। ਤੇ ਹੁਣ ਚੱਲਦੇ ਆਪਾਂ ਕਰਾਉਣ। ਕਿ ਉਧਰ ਦੇ ਉਹ ਹੈਗਾ।
ਮੈਂ ਕਿਹਾ ਚੱਲ ਕਈ ਵਾਰੀ ਪਾਣੀ ਪੂਣੀ ਹੁੰਦਾ ਹੈਗਾ ਇਹਨਾਂ।
ਲਓ ਜੀ, ਘਰੋਂ ਆਪਾਂ ਚੱਲ ਪਏ ਸੀਗੇ, ਸਮਾਨ ਜਿਹੜਾ ਰੱਖਣਾ ਸੀਗਾ ਆਪਾਂ ਰੱਖ ਲਿਆ ਤੇ ਹੁਣ ਆਪਾਂ ਬਸ ਅਬਲੂ ਪਿੰਡ ਪਹੁੰਚਣ ਵਾਲੇ ਆ ਤੇ ਅਬਲੂ ਦੇ ਨਾਲ ਹੀ ਰਹਿ ਜਾਂਦਾ ਪਿੰਡ ਕੋਟਲੀ। ਕੋਟਲੀ ਦੇ ਕੋਠੇ ਆ ਹਨਾ?
ਕੋਟਲੀ ਦੇ ਕੋਠੇ ਆ।
ਹਾਂ।
ਮਲੂਕੀਆਂ ਵਾਲੇ ਕੋਠੇ ਵੱਜਦਾ।
ਕਿਹੜੇ?
ਮਲੂਕੀਆਂ ਵਾਲੇ।
ਮਲੂਕੀਆਂ ਵਾਲੇ, ਠੀਕ ਹੈ। ਤੇ
ਵੈਸੇ ਹੋਰ ਨਾ ਹੋਊਗਾ, ਵੈਸੇ ਮਲੂਕੀਆਂ ਵਾਲੇ ਵੀ ਕਹਿੰਦੇ ਆ।
ਹੋਰ ਹੋਊਗਾ ਮੇਰੇ ਹਿਸਾਬ ਨਾਲ ਤਾਂ ਨਾ।
ਨਾ, ਵੈਸੇ ਉਹਨੂੰ ਮਲੂਕੀਆਂ ਵਾਲੇ ਹੀ ਆ।
ਕਾਰਡ ਤੇ ਵੀ ਨਹੀਂ ਲਿਖਿਆ ਸੀਗਾ ਹਨਾ। ਚਲੋ ਤਾਂ ਆਪਾਂ ਵੀਰਪਾਲ ਨੂੰ ਪੁੱਛ ਲਾਂਗੇ।
ਨਹੀਂ, ਉਹ ਸੜਕ ਤਾਂ ਮੈਂ ਜਾਣਦਾ ਹੀ ਆ ਤਾਂ।
ਜਾਣਦੇ ਹੋ?
ਮਾਮੇ ਤਾਰੇ ਕੇ ਘਰ ਤਾਂ ਮੈਂ ਜਾਣਦਾ ਹੀ ਆ, ਉਹਨਾਂ ਦੇ ਘਰਾਂ ਦੇ ਕੋਲੇ ਤਾਂ ਘਰ।
ਉਹਨਾਂ ਦੇ ਘਰਾਂ ਕੋਲੇ ਆ। ਤੇ ਇੱਕ ਵਾਰੀ ਇਹ ਤਾਂ ਮਨ ਦੇ ਵਿੱਚ ਐਵੇਂ ਜੀ ਆ ਸੰਗ ਜੀ ਹੈ, ਕਿਉਂਕਿ ਪਹਿਲੀ ਵਾਰ ਚੱਲੇ ਜੇ ਹਨਾ। ਜੇਕਰ ਇਹ ਤੋਂ ਪਹਿਲਾਂ ਵਾਲੇ ਦੋ ਤਿੰਨ ਫੰਕਸ਼ਨਾਂ ਤੇ ਪਹੁੰਚਿਆ ਜਾਂਦਾ ਤਾਂ ਅੱਜ ਕੋਈ ਉਹ ਨਹੀਂ ਹੋਣਾ ਸੀ, ਨਰਵਸ ਜਿਹਾ ਜਿਵੇਂ ਕਹਿ ਦਿੰਦੇ ਆ ਬੰਦਾ ਨਹੀਂ ਹੁੰਦਾ ਸੀ ਵੀ ਤੁਰੇ ਜਾਣਾ ਸੀ ਬਸ। ਤਾਂ ਕਰਕੇ ਫਿਰ ਆਪਾਂ ਅੱਜ ਪਹਿਲਾਂ ਆਏ ਆ ਤੇ
ਹੁਣ ਆਪਾਂ ਪਹਿਲਾਂ ਹਜੇ ਆਪਾਂ ਗਊਸ਼ਾਲਾ ਚ ਮੱਥਾ ਟੇਕ ਕੇ ਜਾਣਾ।
ਹਾਂ, ਪਹਿਲਾਂ ਗਊਸ਼ਾਲਾ 'ਚ ਜਾਣਾ ਆਪਾਂ ਪਿੰਡ ਕੋਟਲੀ, ਫਿਰ ਅੱਗੇ ਜਾਵਾਂਗੇ ਤੇ ਅੱਜ ਆਪਾਂ ਇੱਥੇ ਹੀ ਰਵਾਂਗੇ।
ਅੱਜ ਆਪਾਂ ਕੋਟਲੀ ਰਹਾਂਗੇ।
ਸੁਬਾਹ ਆ ਜਾਂਗੇ ਆਪਾਂ ਜਲਦੀ 5 ਵਜੇ ਉੱਠ ਕੇ ਧਾਰਾਂ ਕੱਢਣ ਵੇਲੇ ਨੂੰ, ਕਿਉਂਕਿ ਸਕੂਲ ਜਾਣਾ, ਬੱਚਿਆਂ ਦੇ ਪੇਪਰ ਆ।
ਸਵੇਰੇ ਸਕੂਲ ਜਾਣਾ ਹੋਊ ਤੁਸੀਂ।
ਤੇ ਕੁੜੀਆਂ ਦਾ ਦੇਖੋ ਜਿਗਰਾ ਹਨਾ, ਉਹਨਾਂ ਨੇ ਕਿਵੇਂ ਕੱਢਿਆ ਹੈਗਾ ਗਾ ਅੱਜ। ਆਈਆਂ ਨਹੀਂ ਗਿਆ ਦੇਖ ਲਾ।
ਉਹਨਾਂ ਨੂੰ ਐਂ ਹੋ ਗਿਆ ਨਾ। ਉਹਨਾਂ ਨੂੰ ਮਤਲਬ ਉਹਨਾਂ ਨੂੰ ਦੇ ਦਿੱਤੇ ਸੀਗੇ 50 ਰੁਪੀਸ, 50 ਰੁਪਏ ਫੜਾਤੇ ਮੈਂ ਉਹਨਾਂ ਨੂੰ, ਮੈਂ ਜਾਓ ਖਾਣ ਨੂੰ ਲਿਆਓ ਕੁਛ। ਉਹਦੇ ਚੋਂ ਕਹਿੰਦੀਆਂ ਅਸੀਂ ਵੀ 20 ਦਾ ਇੱਕ ਵਾਰੀ ਲਿਆਂਦਾ, 30 ਕੋਲੇ ਰੱਖੀ ਫਿਰਦੀ।
ਕੱਲੇ ਪੈਸਿਆਂ ਦਾ ਵੀ ਲਾਲਚ ਨਹੀਂ ਸੀ ਉਹਨਾਂ ਨੂੰ, ਖੇਡਣ ਦਾ ਲਾਲਚ ਸੀਗਾ।
ਬਾਕੀ ਉਹਨਾਂ ਨੂੰ ਖੇਡਣ ਦਾ ਲਾਲਚ ਹੋ ਗਿਆ ਉਹਨਾਂ ਨੂੰ ਵੀ ਸਾਡੀ ਹੋਲੀ, ਕਹਿੰਦੇ ਹੋਲੀ ਤਾਂ ਸਾਲ ਤੋਂ ਆਉਣੀ ਆ, ਸਾਡੀ ਹੋਲੀ ਖਰਾਬ ਹੋ ਜਾਊਗੀ।
ਐਂ ਸੀਗਾ,
ਮੈਂ ਫਿਰ ਪੁੱਤ ਜੇ ਜਾਂ ਤਾਂ ਫਿਰ ਹੋਲੀ ਖੇਡ ਲਓ ਤੇ ਜਾਂ ਫਿਰ ਵਿਆਹ
ਇੱਕ ਐਂ ਵੀ ਸੀ ਅਸੀਂ ਕਿਹਾ ਵੀ ਜਾਂ ਤਾਂ ਹੋਲੀ ਖੇਡ ਲਓ ਤੇ ਜਾਂ ਵਿਆਹ ਜਾ ਵੜੋ, ਕਿਉਂਕਿ ਫਿਰ ਕਲਰ ਨਹੀਂ ਲੈਣਾ ਸੀਗਾ ਫੇਸ ਤੋਂ।
ਲਿਆ ਹੀ ਨਹੀਂ ਉਹਨਾਂ ਦਾ ਚੰਗੀ
ਲੈਂਦਾ ਨਹੀਂਗਾ ਫੇਸ ਤੋਂ, ਮੈਨੂੰ ਪਤਾ 2-3 ਦਿਨਾਂ ਚ ਜਾ ਕੇ ਲਊਗਾ। ਬਾਕੀ ਐਵੇਂ ਆ ਹੁਣ ਰਾਤ ਨੂੰ 12 ਤਾਂ ਵੱਜ ਹੀ ਜਾਂਦੇ ਆਰਾਮਦਾਰ ਨਾਲ ਹਨਾ, ਤੇ ਸਵੇਰ 5 ਵਜੇ ਉੱਠਦੇ ਫਿਰ ਵਿਚਾਰੀਆਂ ਗੱਡੀ ਦੇ ਵਿੱਚ ਉਹਨਾਂ ਨੂੰ ਸੁੱਤੀਆਂ ਵਾਂਗਾਂ ਨੂੰ ਰੱਖਣਾ ਪੈਣਾ ਸੀਗਾ।
ਫਿਰ ਸੁਬਾਹ ਪੇਪਰ
ਤੇ ਇੱਕ ਪੇਪਰ ਹੈਗਾ, ਹੁਣ ਘਰੇ ਆਪਦਾ ਟਾਈਮ ਨਾਲ 9 ਵਜੇ ਨੂੰ ਸੌਂ ਜਾਣਗੀਆਂ, ਚਲ ਸਹੀ ਵੀ ਰਹਿਣਗੀਆਂ। ਨਵਰੀਤ ਤਾਂ ਨਾ ਖਾ ਕੇ ਬਿਮਾਰ ਹੀ ਹੁੰਦੀ ਹੈਗੀ, ਵਿਆਹ 'ਚ ਹੁਣ ਸਾਰੇ ਹੀ ਖਾ ਪੀ ਲੈਂਦੇ ਆ ਨਾ, ਠੰਡਾ ਠੁੰਡਾ ਹੀ ਪੀ ਜਾਂਦੇ ਜਵਾਕ।
ਉਹਦਾ ਤਾਂ ਮੈਨੂੰ ਅੱਜ ਵੀ ਡਰ ਲੱਗੀ ਜਾਂਦਾ ਵੀ ਕਿਤੇ ਬਿਮਾਰ ਨਾ ਹੋ ਜੇ, ਕਿਉਂਕਿ ਨਾ ਪਾਣੀ ਪਿਚਕਾਰੀਆਂ ਜਿਹੀਆਂ ਨਾਲ, ਪਾਣੀ ਨਾਲ ਗਿੱਲੀਆਂ ਐ ਜਮਾਂ ਲਿਪ ਤੇ ਪਸੀਨੀਆਂ।
ਪਾਣੀ 'ਚ ਖੇਡੀ ਜਾਂਦੀਆਂ ਸੀ। ਤੇ ਚੱਲ ਸੰਡੇ ਨੂੰ ਮੈਰਿਜ ਹੈ ਤੇ ਸੰਡੇ ਨੂੰ ਚਲੇ ਜਾਣਗੇ।
ਤੇ ਮੈਨੂੰ
ਚਲੋ ਤਾਂ ਦਿਨ ਦਿਨ ਦਾ ਹੁੰਦਾ ਵੀ ਰਾਤ ਨੂੰ ਰੈਸਟ ਹੋ ਜਾਂਦੀ ਆ। ਹੁਣ ਇਹ ਵੀ ਰਾਤ ਦਾ ਹੀ ਆ ਹਨਾ, ਤੇ ਮੁੜ ਕੇ ਜਵਾਕ ਦੀ ਨੀਂਦ ਨਹੀਂ ਪੂਰੀ ਹੁੰਦੀ, ਹੁੰਦੀ ਤਾਂ ਆਪਦੀ ਵੀ ਨਹੀਂ। ਚਲ ਆਪਾਂ ਫਿਰ ਵੀ ਐਡਜਸਟ ਕਰ ਲੈਂਦੇ ਆ।
ਪਹਿਲਾਂ ਵਾਲੇ ਤਾਂ ਐਂ ਨਾ ਦਿਨੇ ਅੱਜ ਦਿਨੇ ਤੁਰੀਆਂ ਫਿਰੀਆਂ।
ਦਿਨੇ ਹਾਂ, ਸਾਰੇ ਦਿਨ ਦੀਆਂ ਤੁਰੇ। ਅੱਜ ਜਿੱਦੇ ਸਕੂਲ ਜਾਣਾ ਮੈਂ ਮਸਾਂ ਉਠਾਉਣੀ ਆ 6:45 ਵਜੇ, ਤੇ ਅੱਜ ਅਸੀਂ ਤਾਂ ਉੱਠੇ ਨਹੀਂ ਸੀ, ਮੈਂ ਤਾਂ ਉੱਠੀ ਨਹੀਂ ਸੀ ਹਜੇ, ਤੇ 5:45 ਵਜੇ ਉੱਠੀ ਸੀ।
ਪਹਿਲੀਆਂ ਉੱਠ ਖੜੀਆਂ।
ਆਏ ਸੀ ਉਹਨਾਂ ਨੂੰ ਹੋਲੀ ਦਾ ਹੈਪੀ ਹੋਲੀ, ਹੈਪੀ ਹੋਲੀ।
ਸਾਰਿਆਂ ਨੂੰ ਕਹਿੰਦੀ ਫਿਰਦੀ ਸੀ।
ਚਲੋ ਜੀ, ਆਪਾਂ ਪਹੁੰਚਦੇ ਆਂ ਤੇ ਦਿਖਾਉਣੇ ਆ ਤੁਹਾਨੂੰ ਵੀ ਵਿਆਹ, ਕਰਿਓ ਇੰਜੋਏ।
ਵਿਆਹ ਦੇ ਰੰਗ ਢੰਗ।
ਕੋਸ਼ਿਸ਼ ਕਰਾਂਗੇ ਕਿ ਆਪਾਂ ਦੋ ਵਲੌਗ ਬਣ ਜਾਣ, ਬਣ ਹੀ ਜਾਣਗੇ ਹਨਾ। ਗਿੱਧੇ ਦਾ ਕਿਉਂਕਿ ਆਪਾਂ ਅਲੱਗ ਪਾਵਾਂਗੇ ਤੇ ਅਗਲਾ ਬਟਨੇ ਵਾਲਾ ਸਾਰਾ ਉਹ ਅਲੱਗ ਪਾਵਾਂਗੇ।
ਹੂੰ ਹੂੰ ਜਾਗੋ ਵਾਲਾ ਅਲੱਗ ਪਾ ਦਾਂਗੇ।
ਚਲੋ ਜੀ, ਪਹੁੰਚੀਏ ਘਰ ਨੂੰ। ਲਓ ਜੀ, ਆਪਾਂ ਕੋਟਲੀ ਪਹੁੰਚ ਚੁੱਕੇ ਹਾਂ, ਕੋਟਲੀ ਦੇ ਕੋਠਿਆਂ 'ਚ। ਦੀਦੀ ਆਹ ਟੈਂਟ ਤੋਂ ਪਹਿਚਾਣ ਆ ਗਈ ਵੀ ਉਹ ਵਾਲੇ ਘਰ ਹੈ। ਕਣੀਆਂ ਵੀ ਜਾਂਦੀਆਂ।
ਹੂੰ।
ਆਏ ਵੇ ਰੱਬਾ, ਆਹ ਕੰਮ ਤਾਂ ਤੂੰ ਨਾ ਕਰ। ਹਾਂ, ਹੁਣ ਆ ਗਈ ਪਹਿਚਾਣ। ਕੱਲ ਉਹਨਾਂ ਨੇ ਜਿਹੜੀਆਂ ਹਾਂ ਪਿਕਸ ਵਗੈਰਾ ਲਈਆਂ ਹਨਾ, ਇੱਥੇ ਲਈਆਂ ਸੀਗੀਆਂ ਇਹਦੇ ਕੋਲੇ ਆ ਕੇ, ਬੋਰਡ ਕੋਲੇ।
ਹੂੰ, ਠੀਕ ਹੈ।
ਚਲੋ ਚੱਲੀਏ, ਪਹੁੰਚੀਏ ਘਰੇ। ਇੱਕ ਕੈਮਰਾਮੈਨ ਹੋਰ ਆ ਗਿਆ ਕਿ ਫੋਟੋਆਂ ਕੱਢੀ ਜਾਂਦੇ ਤੇ ਬਣਾਈ ਜਾਂਦੇ ਆ। ਜੋਤ ਦੀਦੀ ਦਾ ਬੈਠੀ ਆ। ਚਲੋ ਜੀ, ਲਓ ਜੀ, ਵੀਰਪਾਲ ਕੌਰ 18 ਨੂੰ ਤਾਂ ਮਿਲੋ। ਸਤਿ ਸ਼੍ਰੀ ਅਕਾਲ। ਇਹ ਤਾਂ ਬਹੁਤ ਦਿਨਾਂ ਦੇ ਵਿਰਾਜਮਾਨ ਨੇ, ਪਰ ਆਪਾਂ ਮਿਸ ਕੀਤਾ ਇਹ ਪ੍ਰੋਗਰਾਮ।
ਕੱਲ ਨਾ ਵੀਰਪਾਲ ਇਹ ਨਾ ਐ ਬੈਠੀ ਜਿਵੇਂ ਕੁੜੀ ਥੱਕ ਕੇ ਜਾਂਦੇ ਆ, ਪਛਤਾ ਹੀ ਕਰੀ ਜਾਵੇ, ਹਾਏ ਮੈਂ ਤਾਂ ਜਾਇਆ ਨਹੀਂ ਗਿਆ, ਮੈਂ ਤਾਂ ਜਾਇਆ।
ਬਾਲਾ ਜ਼ਿਆਦਾ ਪਛਤਾਵਾ ਆ। ਬਸ ਮੈਨੂੰ ਪਤਾ ਨਹੀਂ ਸੀ ਵੀ ਵੀਰੇ ਵਰਗੇ ਵਾਪਸ ਜਾਂਦੇ ਆ, ਤੇ ਨਹੀਂ ਤਾਂ ਮੈਂ ਆ ਜਾਂਦੀ, ਉਹਨਾਂ ਨੇ ਮੁੜ ਜਾਂਦੇ।
ਕਿਵੇਂ?
ਲਓ ਜੀ, ਸਾਰੇ ਰੈਡੀ ਸ਼ੈਡੀ ਹੋ ਰਹੇ ਆ ਤੇ ਆਪਾਂ ਆ ਕੇ ਬਹਿ ਗਏ।
ਪਹੁੰਚ ਗਏ ਆ।
ਮਿਲ ਲਏ ਸਾਰਿਆਂ ਨੂੰ, ਬਟ ਵਲੌਗ ਨਹੀਂ ਬਣਾਇਆ ਉਦੋਂ।
ਹਾਂ।
ਬਸ ਫਸਟ ਟਾਈਮ ਜੇ ਕੇਰਾਂ ਸੰਗ ਜੀ ਲੱਗਦੀ ਆ, ਬਟ ਬਹੁਤ ਵਧੀਆ ਮਿਲੇ ਸਾਰੇ ਹਨਾ।
ਹੂੰ।
ਤੇ ਹੋਈ ਜਾਂਦੇ ਬਸ, ਉਹ ਵੀ ਆਈ ਜਾਂਦੇ ਆ ਦਵਿੰਦਰ ਵਰਗੇ, ਫਿਰ ਮਿਲਦੇ ਆ ਸਾਰਿਆਂ ਨੂੰ।
ਦਵਿੰਦਰ ਹਜੇ ਆਈ ਨਹੀਂ?
ਆਏ ਨਹੀਂ, ਰੈਡੀ ਹੁੰਦੇ ਹੋਣਗੇ ਉੱਥੇ।
ਦਿਲਕਸ਼ ਤਾਂ ਆ ਗਿਆ ਹਨਾ, ਕਿ ਲੈਣ ਜਾਂਦੇ ਹੋਣਗੇ?
ਉਹ ਰਿੱਕੀ ਵੀਰੇ ਵਰਗਿਆਂ ਨਾਲ ਆਉਣਗੇ।
ਅੱਛਾ।
ਉੱਧਰ ਆ ਸਾਰੇ। ਲਓ ਜੀ, ਚਰਨ ਦੀਦੀ ਵੀ ਆ ਗਏ। ਵੀਰੇ ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ। ਤਾਜੂ, ਓਏ ਤਾਜੂ, ਤਾਜੂ। ਚਲੋ ਚੱਲੀਏ ਅੰਦਰ ਆਪਾਂ।
कैसे हो? अच्छे हैं, आप बताइए।
ਕਰ।
ਅੱਛੇ ਅੱਛੇ हैं। तो ਹੋ ਗਏ ਰੈਡੀ। ਇੱਕ ਹੀ ਰਹਿੰਦਾ ਰੈਡੀ ਹੋਣ ਵਾਸਤੇ।
ਕੈਮਰੇ 'ਚ ਕੈਮਰੇ।
ਇੱਕ ਹੀ ਰਹਿੰਦਾ ਕੱਲਾ ਰੈਡੀ ਹੋਣ ਵਾਸਤੇ।
ਯਾਰ ਮੇਰਾ ਚਾਰਜਰ ਕਿੱਥੇ ਰੱਖਿਆ?
ਲਓ ਜੀ, ਵੀਰੇ ਵਰਗਿਆਂ ਨੇ ਆ ਕੇ ਸਰਪ੍ਰਾਈਜ਼ ਦਿੱਤਾ। ਚਲ ਫਿਰ ਦੇਖ ਲਾਂਗੇ, ਫਿਰ ਦੇਖ ਲਾਂਗੇ।
ਹੈ? ਉਹ ਮੈਂ ਜਾਂਦਾ ਹੀ ਸੀਗਾ ਲੈਣ ਤੇ ਬਾਈ ਕਹਿੰਦਾ ਤੁਸੀਂ ਮੇਰੇ ਨਾਲ।
ਅੱਛਾ।
ਲਾ ਰੱਖਤਾ ਮੈਂ ਉੱਤੇ ਲਿਆ ਕੇ ਲਾਉਣਾ ਮੈਂ।
ਪਾ ਹੀ ਲੈਣਾ ਮੈਂ ਵੀ।
ਉਹ ਆਉਂਦੇ ਆ।
ਲਓ ਜੀ।
ਕਿੱਥੇ ਬੈਠੋਗੇ? ਉਧਰ ਉਹ ਸੀਟ ਖਾਲੀ ਆ, ਉੱਥੇ ਬਹਿ ਜਾਓ, ਆ ਜਾਓ। ਉਹ ਸੀਟ ਖਾਲੀ ਆ, ਇੱਧਰ ਆ
ਕੱਲ ਮੈਂ ਤਾਂ ਉੱਠ ਗਈ ਸੀ ਕੱਪੜੇ ਚੱਕ ਕੇ ਉੱਥੋਂ।
ਬਹਿ ਜਾਓ।
Thank you so much.
ਖਾ ਲਓ ਭਾਈ, ਅਸੀਂ ਬਾਅਦ ਚ ਖਾਵਾਂਗੇ।
ਪ੍ਰੀਤ ਕੌਰ ਸੀਵੀਆਂ, ਜਿਹੜੀ ਬਹੁਤ ਜ਼ਿਆਦਾ ਆਸ ਸੀ ਮਿਲਣ ਦੀ ਦੀਦੀ ਦੀ।
ਸਾਡੀ ਭੈਣ ਆ ਬਾਈ ਛੋਟੀ, ਜ਼ਰੂਰ ਸਪੋਰਟ ਕਰਿਆ ਕਰੋ ਸਾਰੇ ਜਣੇ।
ਹਾਂਜੀ, thank you.
ਹੁੰਦੇ ਆ ਇਹਨਾਂ ਦੇ।
ਅੱਗੇ ਮੈਂ ਦੀਦੀ ਨੂੰ, ਹਾਂਜੀ ਹਾਂਜੀ, thank you ਜੀ। ਹਾਂਜੀ, ਹੁਣ ਦੀਦੀ ਦੀ ਗੱਲ ਜ਼ਰੂਰ ਮੰਨਿਓ, ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ ਚੈਨਲ ਨੂੰ। ਲਓ ਜੀ, ਖਾਂਦੇ ਆ ਪਕੌੜੇ ਹੁਣ, ਫੇਰ ਵਲੌਗ ਨੂੰ ਕੰਟੀਨਿਊ ਕਰਦੇ ਆ। ਇੱਧਰ ਚਾਚੀ।
ਮੈਂ ਕਿ ਯਾਰ ਮੈਨੂੰ ਚੇਤਾ ਕਰਾ ਦੇ। ਮੈਂ ਜਵਾਕਾਂ ਦੇ ਸਾਡੇ
ਤੁਹਾਨੂੰ ਆਇਆਂ ਨੂੰ ਜੀ ਆਇਆਂ ਨੂੰ।
ਆਓ ਜੀ ਜੀ ਆਇਆਂ।
ਨਹੀਂ, ਅੱਜ ਤਾਂ ਫਿਰ ਐਂ ਕਹਾਂਗੇ, ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ, ਜਾਂ ਕੌਫੀ ਪੀਓਗੇ ਜਾਂ ਵਿਸਕੀ ਪੀਓਗੇ?
ਉਹ
ਕਿੱਥੇ ਰਹਿ ਗਈਆਂ ਨੀ ਮਨਦੀਪ?
ਨੀ ਬਮੀਹਾ ਬੋਲੇ, ਬਮੀਹਾ।
ਹੁਣ ਕਿੱਧਰ ਗਈਆਂ ਨੀ?
ਬੂਮੀਆ ਤਾਂ ਮਰ ਗਿਆ ਧਿਆਨੀ ਬੂਮੀਆ ਬੋਲੇ।
ਲਓ ਜੀ, ਨਾਈਟ ਦੀ ਤਿਆਰੀ ਹੈ। ਚਾਰੇ ਪਾਸੇ ਕੈਮਰਾਮੈਨ ਹੀ ਆ।
ਸਾਰੇ ਕੈਮਰੇ ਵਿੱਚ ਕੈਦ ਹੋਣਾ। ਇਹਦੇ ਚਿਹਰਾ ਦੋਸਤ ਤਾਜ ਨਾਗਰਾ ਵਲੌਗ
ਹਾਂ।
ਆਉਣਾ ਹੀ ਸੀ। ਫਿਰ ਕੀ ਹੈ, ਫਿਰ ਕੀ ਹੈ? ਫਿਰ ਕੀ, ਆਉਣਾ ਹੀ ਸੀ, ਆਉਣਾ ਹੀ ਸੀ, ਆ ਹੀ ਗਏ, ਆ ਹੀ ਗਏ। ਹੁਣ ਤਾਂ ਕਿਹੜਾ ਮੁੜਨਾ, ਹੁਣ ਤਾਂ ਕਿਹੜਾ ਮੁੜਨਾ।
ਨਹੀਂ, ਮੁੜਾਂਗੇ ਤਾਂ ਸਹੀ ਹੈ, ਗੱਲ ਝੂਠ ਹੈ।
ਹਾਂਜੀ।
ਇੱਕ ਮਿੰਟ ਰੁਕੋ। ਹਾਂਜੀ, ਰੈਡੀ? ਸਿੱਪੀ ਵੀਰੇ ਬੁਲਾਣਾ। ਆਜੋ ਭੈਣੇ, ਆਜੋ।
ਬਾਬੁਲ ਨੂੰ ਬਹੁਤ ਪਿਆਰੀ,
ਆ ਵਧਾ ਦਿਓ ਜੀ ਬਸ।
ਜੇ ਪੂਰੇ ਹੋ ਗਏ ਫਿਰ ਆਪਾਂ ਨਾ ਲਾਵਾਂਗੇ, ਬਸ ਮੈਂ ਲਾਉਂਦੇ ਤੇ
ਉਹਨੇ ਲਾਇਆ।
ਅੱਖਾਂ ਮੀਚ ਲਈ।
ਤੀਜਾ ਬੰਨਾ ਕਿਨੇ ਲਾਇਆ ਸੀ?
ਆ ਇੱਥੇ ਖੜ ਜਾ।
ਦੇਖੋ, ਫੇਸ ਤੇ ਵੀ ਲਾਓ, ਸਮਾਈਲ ਕਰਦੇ ਰਹੋ। ਲਾਈ ਚਲੋ, ਲਾਈ ਚਲੋ। ਲਾਓ, ਲਾਓ ਭੈਣੇ, ਲਾਓ, ਲਾਓ। ਦੀਦੀ, ਦੇਖੋ, ਦੋਨੇ ਇੱਕ ਦੂਜੇ ਦੇਖੋ, ਨੋਜ਼ ਤੇ ਲਾਓ ਭੈਣੇ। ਓਕੇ, thank you, photo ਕਰਾਓ। ਲਾਓ ਭੈਣੇ, ਲਾਓ। ਬਸ ਠੀਕ ਹੈ ਜੀ। ਆਈਂ ਰਹਿਣਾ। ਹਾਂਜੀ ਭਾਈ ਜੀ, ਤੁਸੀਂ ਲਾਓ। ਸਮਾਈਲ ਪੇਜ ਰੱਖੋ ਜੀ।
ਭੰਗੜਾ ਪਈ ਦੀ ਹੈ।
ਓਕੇ, ਠੀਕ ਹੈ ਭਾਜੀ। ਫੋਟੋ ਹੋ ਗਈ ਹੈ?
ਨਹੀਂ, ਫੋਟੋ ਤਾਂ ਕਰਨੀ ਹੈ।
ਤੇ ਆਇਆ ਖੜਾ ਕੇ ਸਾਰੀਆਂ ਸਿਰ ਤੇ ਆਈਂ ਆਈਂ ਖੜ ਗਈ ਬਸ।
ਮੰਮੀ, ਹੁਣ ਤਾਜੂ ਫੜ ਕੇ ਅੰਦਰ ਬਹਿ ਜਾਓ। ਆਪ ਜੇ ਟੰਗ ਡੀਜੇ
ਥੱਕ ਗਈ।
ਸਤਿ ਸ਼੍ਰੀ ਅਕਾਲ।
ਵਲੌਗਰ ਹੀ ਵਲੌਗਰ ਨੇ।
ਹੋਰ ਸਾਰੇ ਇਕੱਠੇ ਹੋ ਗਏ।
ਮੈਂ ਨਾ ਆਪਣੀ ਕੁੜੀ ਨੂੰ ਆਖਿਆ ਸੀ ਫੋਨ ਕਿਵੇਂ ਕਰਦੇ ਕੋਈ ਨਹੀਂ ਕਰਦੇ ਮੈਂ ਕੱਲ ਫ੍ਰੀ ਹਾਂ, ਕੱਲ। ਠੀਕ ਹੋ। ਹਾਂਜੀ ਭੈਣੇ, ਵੇਟ ਕਰਨਾ ਇੱਕ ਵਾਰੀ ਪਲੀਜ਼। ਲਗਾਓ ਬਟਨ, ਲਾਓ, ਦੇਖ ਕੇ ਨਾ, ਦੇਖ ਕੇ ਲਾਓ ਦੀਦੀ। ਦੋਨੋਂ ਸਾਈਡ ਦੇਖੋ ਜੀ ਭੈਣੇ, ਇੱਧਰ ਆ ਦੇਖੋ ਇੱਕ ਵਾਰ, ਇੱਕ ਦੂਜੇ ਵੱਲ ਦੇਖ ਕੇ ਲਾਓ ਭੈਣੇ। ਫੇਸ ਤੇ ਲਾਓ ਦੀਦੀ, ਫੇਸ ਤੇ ਵੀ ਲਾਓ। ਲਾਓ, ਲਾਓ, ਸਮਾਈਲ ਕਰ ਦੀਦੀ, ਦੋਨੋਂ ਸਾਈਡ ਦੇਖੋ ਤੁਸੀਂ ਵੀ। ਓਕੇ, ਠੀਕ ਹੈ ਜੀ, ਓਕੇ, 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 ਓਕੇ। ਠੀਕ ਹੈ ਭੈਣੇ, ਓਕੇ ਜੀ।
ਓਕੇ, thank you, ਬਹੁਤ ਵਧੀਆ ਤੁਸੀਂ ਪਰਫਾਰਮੈਂਸ ਕੀਤੀ। ਆ ਜਾਓ ਹੁਣ।
ਕੈਮਰਾਮੈਨ। ਮੀਂਹ ਨੇ ਕੰਮ ਖਰਾਬ ਕਰਤਾ। ਹੋਰ, ਬਾਹਲਾ ਹੀ ਸੋਹਣਾ, ਇੰਨਾ ਵਧੀਆ। ਹੁਣ ਨੂੰ ਤਾਂ ਜਾਗੋ ਚੱਕ ਲੈਣੀ ਸੀ ਹੁਣ।
ਵੀਰੇ, ਇਧਰ ਹੱਥ ਦਾ ਦੁਪੱਟਾ ਪਿੱਛੇ ਕਰੋ। ਚਲੋ, ਪਾਓ ਜੀ।
ਬੇਟਾ, ਸਾਈਡ ਹੋ ਜਾਓ।
ਕਾਪੀ ਕਰਨੀ ਕਹਿੰਦੀ ਮਾਮੀ, ਕਾਪੀ।
ਮੇਰਾ ਸਾਈਜ਼ ਛੋਟਾ ਹੋ ਜਾਂਦਾ।
ਇਹ ਕੰਘੀ ਹੈ ਇਹਦੇ।
ਪਲੀਜ਼ ਨਿਊ ਲੁੱਕ ਦਿਖਾਈਏ। So beautiful, so elegant.
So beautiful, so elegant, just looking like a wow. Just looking like a wow.
ਮੀਂਹ ਨੇ ਬਹੁਤ ਕੰਮ ਖਰਾਬ ਕਰ ਰੱਖਿਆ, ਕੰਮ ਲੇਟ ਹੀ ਲੇਟ।
ਹੁਣ ਸਿਆਣੀ ਬਣ ਗਈ ਲੱਗਦੀ ਤੁਹਾਨੂੰ। ਉਹ ਅੱਗੇ ਤਾਂ ਪਹਿਲੇ ਜੀ ਗਏ। ਲੈ ਪੁੱਤ, ਫੋਟੋ ਖਿੱਚ ਕੇ, ਫੋਟੋ।
ਚਲੋ, ਚਲੋ, ਚਲੋ।
ਇਹ ਮੇਰੇ ਭਾਣਜਾ, ਭਾਣਜੇ ਦੀ ਗੁੱਡੀ ਹੈ।
ਠੀਕ ਹੈ।
ਓ ਬੱਲੇ, ਆ ਗਈ, ਆ ਗਈ। ਨਹੀਂ, ਇਹ ਮੁੰਡਾ ਭਾਈ ਆ, ਮੈਂ ਕਿਹਾ ਲੱਗਦਾ ਤਾਂ
ਤੇਰਾ ਚਾਚਾ ਭਰਾ।
ਬਸ ਆ ਗਈ ਨਹੀਂ ਬਈ, ਉਹ ਅੱਗੇ ਜਿਵੇਂ ਤੈਨੂੰ ਦੱਸਿਆ ਲੱਤ ਵਾਲੀ।
ਤੇਰਾ ਭਰਾ
ਤੇ ਆ ਗਈ ਨਹੀਂ ਫਿਰ ਮੈਂ ਕਿਹਾ ਇਹ ਨਾ ਬਾਂਦਰਾ ਲੱਗਦਾ।